ਮੱਝਾਂ ਨਾਲ ਸਰਦਾਰੀ। ਆ ਦੇਖੋ ਸਾਰੀ ਵੀਡੀਓ ਫਿਰ।
ਮੈਥੋਂ ਨੀ ਪਿਆ ਸਿਆਪਾ ਹੁੰਦਾ। ਅੱਜ ਤੋਂ ਬਾਅਦ ਮੈਂ ਨੀ ਗੋਹਾ ਸਿੱਟਣਾ। ਆ ਸਾਰੀਆਂ ਗਵਾਂਢਣਾਂ ਮੈਨੂੰ ਟਿੱਚਰਾਂ ਕਰਦੀਆਂ ਨੇ, ਕਿਸੇ ਦੇ ਘਰੇ ਡੰਗਰ ਨਹੀਂ ਹੈਗੇ ਗੇ। ਅਗਲੀਆਂ ਗੱਡੀਆਂ ਤੇ ਘੁੰਮਦੀਆਂ ਨੇ। ਚੁੱਪ ਕਰਕੇ ਮੱਝਾਂ ਵੇਚ ਕੇ ਮੈਨੂੰ ਵੀ ਗੱਡੀ ਲੈ ਕੇ ਦੇ।
ਉਹ ਕਿਉਂ ਤੇਰੇ ਦਿਮਾਗ 'ਚ ਫਰਕ ਪੈ ਗਿਆ? ਜੇ ਆਪਣਾ ਮੂੰਹ ਲਾਲ ਹੋਵੇ, ਗਵਾਂਢੀਆਂ ਦਾ ਚਪੇੜਾਂ ਮਾਰ ਕੇ ਨਹੀਂ ਲਾਲ ਕਰੀਦਾ ਹੁੰਦਾ। ਨਾਲੇ ਕਮਲੀਏ, ਮੱਝਾਂ ਨਾਲ ਤਾਂ ਆਪਣੀ ਸਰਦਾਰੀ ਐ। ਖੁੱਲ੍ਹਾ ਆਪਾਂ ਦੁੱਧ ਪੀਂਦੇ ਆ, ਨਾਲੇ 4-5 ਕਿਲੋ ਡੇਅਰੀ 'ਚ ਪਾ ਦਿੰਨੇ ਆ। ਹੋਰ ਦੱਸ ਤੈਨੂੰ ਕੀ ਚਾਹੀਦਾ?
ਵੇ ਕਿਤੇ ਨਹੀਂ ਆਪਾਂ ਖੁੱਲ੍ਹਾ ਦੁੱਧ ਪੀ ਕੇ ਭਲਵਾਨ ਬਣਨਾ। ਕਿਲੋ ਦੁੱਧ ਡੇਅਰੀ 'ਚ ਲੈ ਲਿਆ ਕਰਾਂਗੇ, ਉਹਦੇ ਨਾਲ ਆਪਣਾ ਵਧੀਆ ਸਰ ਜਿਆ ਕਰਨਾ ਵਾ। ਚੁੱਪ ਕਰਕੇ ਮੱਝਾਂ ਵੇਚ ਦੇ, ਜੇ ਮੈਂ ਪੇਕੇ ਤੁਰ ਗਈ ਮੁੜ ਕੇ ਨਹੀਂ ਆਉਣਾ।
ਚੱਲ ਕੋਈ ਨਾ, ਕਰਦਾ ਮੈਂ ਕੁਛ ਨਾ ਕੁਛ। ਭਗਵਾਨ ਨੇ ਤੇਰੇ ਕਹਿਣ ਤੇ ਦੇਖ ਲੈ, ਮੈਂ ਮੱਝਾਂ ਵੇਚ ਕੇ ਗੱਡੀ ਲੈ ਆਇਆ।
ਬਾਈ ਨੇ ਮੱਝਾਂ ਵੇਚਤੀਆਂ।
ਹਾਂਜੀ ਹਾਂਜੀ, ਬਹੁਤ ਸੋਹਣੀ ਆ। ਨਾਲੇ ਹੁਣ ਮੈਂ ਜਦੋਂ ਆਪਦੇ ਪੇਕੇ ਪਿੰਡ ਜਾਇਆ ਕਰੂੰਗੀ ਨਾ, ਉੱਥੇ ਮੇਰੀ ਪੂਰੀ ਟੌਰ ਹੋਇਆ ਕਰੂਗੀ।
ਪ੍ਰਾਹੁਣਾ ਜੀ, ਮੱਝਾਂ ਵੇਚ ਕੇ ਗੱਡੀ ਲਿਆਂਦੀ, ਪਾਰਟੀ ਹੋ ਗਈ ਤੁਹਾਡੇ ਵੱਲ।
ਓਏ ਹਾਂ ਹਾਂ, ਪਾਰਟੀ ਹੋ ਗਈ। ਉਹ ਭਗਵਾਨ ਨੇ, ਉਹ ਦੇਖ ਤੇਰਾ ਭਰਾ ਤੇ ਤੇਰੀ ਮਾਂ ਆਏ ਨੇ, ਭੱਜ ਕੇ ਇਹਨਾਂ ਵਾਸਤੇ ਚਾਹ ਬਣਾ ਕੇ ਲੈ ਕੇ ਆ।
ਚਾਹ ਕੀ ਜੀ, ਮੈਂ ਆਪਦਾ ਕਾਲਜਾ ਫੂਕ ਕੇ ਬਣਾਵਾਂ? ਦੁੱਧ ਤਾਂ ਹੈ ਨਹੀਂਗਾ।
ਦੁੱਧ ਤਾਂ ਹੈ ਨੀ ਘਰੇ।
ਡੇਅਰੀ 'ਚ ਜਾ ਕੇ ਅੱਧਾ ਕਿਲੋ ਦੁੱਧ ਫੜ ਲਿਆਓ।
ਓਏ ਦੁਪਹਿਰ ਵੇਲੇ ਹੁਣ ਤੇਰੇ ਪਿਓ ਵਾਲੀ ਡੇਅਰੀ ਖੁੱਲ੍ਹੀ ਆ ਜਿਹੜਾ ਦੁੱਧ ਮਿਲ ਜੂਗਾ? ਦੁੱਧ ਹੁਣ ਸ਼ਾਮ ਨੂੰ ਮਿਲੂ।
ਹੁਣ ਫਿਰ ਕੀ ਕਰੀਏ ਜੀ?
ਹੁਣ ਫਿਰ ਐਂ ਕਰਦੇ ਆ, ਮੱਝਾਂ ਵੇਚ ਕੇ ਆਪਾਂ ਗੱਡੀ ਤਾਂ ਲੈ ਲਈ, ਹੁਣ ਫਿਰ ਗੱਡੀ ਨੂੰ ਹੀ ਚੋ ਲੈਂਦੇ ਆ। ਮੇਰੇ ਸਾਲੇ ਦੀ, ਮੈਂ ਮੱਝਾਂ ਨਾਲ ਸਰਦਾਰ ਹੁੰਦਾ ਸੀ ਸਰਦਾਰ, ਹੁਣ ਤੂੰ ਮੈਨੂੰ ਮੰਗਤਾ ਬਣਾਤਾ ਮੰਗਤਾ। ਡੇਅਰੀਆਂ 'ਚ ਓਏ ਮੈਂ ਅੱਧਾ ਅੱਧਾ ਕਿਲੋ ਦੁੱਧ ਮੰਗਦਾ ਫਿਰਦਾ ਓਏ।